ਕਾਰਨ ਜਾਂ ਕੀ, ਕਿਸ ਕਰਕੇ ਉਹਨਾਂ ਡਾਊਨ ਹੋਏ?
ਨਹੀਂ ਵੀਰ ਜੀ, ਉਹਨਾਂ ਦੀ ਸਿਹਤ ਅੱਜ ਦਸ ਦਿਨ ਹੋ ਗਏ ਨੇ ਤੇ ਇੱਕਦਮ ਹੀ ਉਹਨਾਂ ਦੀ ਸਿਹਤ ਡਾਊਨ ਹੋਈ ਹੈ।
ਹਾਂਜੀ,
ਪਹਿਲਾਂ ਬੀ ਪੀ ਲੋ, ਉਹਨਾਂ ਦੇ ਹੱਥ ਪੈਰ ਕੰਮ ਛੱਡ ਗਏ ਨੇ ਤੇ ਉਸ ਤੋਂ ਬਾਅਦ ਮਤਲਬ ਪੂਰੇ ਪੇਟ ਤੋਂ ਲੈ ਕੇ ਛਾਤੀ ਤੱਕ ਦਰਦ ਹੈ ਬਹੁਤ ਜ਼ਬਰਦਸਤ।
ਤੇ ਕਿਹੜੀ ਜੇਲ੍ਹ ਵਿੱਚ ਇਸ ਵੇਲੇ ਰੱਖਿਆ ਹੋਇਆ ਉਹਨਾਂ ਨੂੰ?
ਨਾਭਾ ਜੇਲ੍ਹ।
ਨਾਭਾ ਜੇਲ੍ਹ ਦੇ ਵਿੱਚ। ਤੇ ਉਹਨਾਂ ਤੇ ਕੇਸ ਤਾਂ ਕੋਈ ਨਹੀਂ ਹਾਲੇ ਤੱਕ ਪਾਇਆ ਗਿਆ, ਨਾ ਚਾਰਜ ਕੀਤਾ ਗਿਆ।
ਹਾਂਜੀ
ਤੇ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਕਿਉਂਕਿ ਨਾ ਕੇਸ ਪਾਇਆ ਗਿਆ, ਨਾ ਕੋਈ ਹੋਰ ਚਾਰਜ ਕੀਤਾ ਗਿਆ, ਉਸੇ ਤਰ੍ਹਾਂ ਤਸੀਹੇ ਦੇ ਰਹੇ ਨੇ।
ਹਾਂਜੀ
ਭਾਵ ਜਿਹੜੇ ਤੁਸੀਂ ਹਾਲਾਤ ਦੱਸੀ ਹੈ Bakhshish Singh ਦੀ ਸੰਗਤਾਂ ਨੂੰ ਕਿ ਇਸ ਵੇਲੇ ਉਹ ਬਹੁਤ ਮਾੜੀ ਹਾਲਤ ਵਿੱਚ ਨੇ।
ਹਾਂਜੀ ਹਾਂਜੀ, ਬਹੁਤ ਮਾੜੀ ਹਾਲਤ ਵਿੱਚ ਨੇ, ਕੋਈ ਉਹਨਾਂ ਦਾ ਇਲਾਜ ਨਹੀਂ ਕਰਵਾਇਆ ਜਾ ਰਿਹਾ, ਕੋਈ ਸਾਡੀ ਗੱਲ ਇਹ ਸੁਣਦੇ ਨਹੀਂ ਹੈਗੇ ਤੇ ਦਿਨ ਬਰ ਦਿਨ ਉਹਨਾਂ ਦੇ ਹਾਲਾਤ ਹੋਰ ਵੀ ਵਿਗੜੀ ਜਾਂਦੇ ਨੇ। ਅੱਜ ਦਸ ਦਿਨ ਹੋ ਗਏ ਨੇ ਇਹਨਾਂ ਨੇ ਅੰਦਰ ਪਾਇਆ ਹੋਇਆ, ਕੋਈ ਇਲਾਜ ਨਹੀਂ, ਕੋਈ ਕਿਤੇ ਲੈ ਕੇ ਨਹੀਂ ਜਾਂਦੇ ਹੈਗੇ।
ਤੇ ਭਾਈ Bakhshish Singh ਦੀ ਫੋਟੋ ਸਕਰੀਨ ਤੇ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਉਹ ਕਿੰਨਾ ਇਸ ਵੇਲੇ ਉਹਨਾਂ ਦੀ ਨਾਜ਼ੁਕ ਹਾਲਤ ਹੈ। ਨਾਭਾ ਜੇਲ੍ਹ ਦੇ ਵਿੱਚ ਕੋਈ ਕੇਸ ਨਹੀਂ ਪਾਇਆ ਪਾਇਆ ਗਿਆ ਤੇ ਉਸੇ ਤਰ੍ਹਾਂ ਗੰਭੀਰ ਹਾਲਤ ਵਿੱਚ ਨੇ। ਤੇ ਬੀਬੀ ਜੀ, ਉਹਨਾਂ ਦੀ ਤੁਸੀਂ ਇਲਾਜ ਕਰਾਉਣ ਵਾਸਤੇ ਇਹਨਾਂ ਨੂੰ ਕੋਈ ਉਪਰਾਲਾ ਕੀਤਾ, ਉਹ ਨਹੀਂ ਕਰਨ ਦਿੰਦੇ?
ਨਹੀਂ, ਇਹਨਾਂ ਨੇ ਹਜੇ ਤੱਕ ਕੁਛ ਨਹੀਂ ਕੀਤਾ ਹੈਗਾ ਵੀਰ ਜੀ
ਤੇ ਰੱਖਿਆ ਗਿਆ ਉਹਨਾਂ ਨੂੰ ਜਿਹੜੀ ਜਿਹੜੀ ਕੋਠੜੀ ਹੁੰਦੀ ਆ ਕਾਲੀ ਕੋ ਕਾਲ ਕੋਠੜੀ ਲੈ ਲਓ ਨਾਭੇ ਦੀਆਂ, ਉਹਨਾਂ ਵਿੱਚ ਰੱਖਿਆ ਹੋਇਆ ਉਹਨਾਂ ਉਹਨਾਂ ਨੂੰ।
ਉਹਨਾਂ ਦੇ ਇਲਾਜ। ਹਾਂਜੀ ਵੀਰ ਜੀ।
ਤੇ ਬੀਬੀ ਜੀ, ਤੁਹਾਡੇ ਜਿਹੜਾ ਜਿਹੜਾ ਪਰਿਵਾਰ ਬੱਚੀ ਦਾ ਕੀ ਸੀਗਾ, ਬੱਚੀ ਵੀ ਤੁਹਾਡੀ ਬਿਮਾਰ ਸੀ ਨਾ?
ਹਾਂਜੀ ਵੀਰ ਜੀ।
ਹਾਂਜੀ, ਉਹਨਾਂ ਦੀ ਸਹਾਇਤਾ ਵਾਸਤੇ ਵੀ ਇੱਥੋਂ Sikh ਚੈਨਲ ਤੋਂ ਅਪੀਲ ਕੀਤੀ ਗਈ ਸੀ ਤੇ ਸਹਾਇਤਾ ਤੁਹਾਨੂੰ ਭੇਜੀ ਗਈ ਹੈ। ਤੇ ਹਾਂਜੀ, ਉਹ ਮਿਲ ਗਈ ਬੀਬੀ ਜੀ ਤੁਹਾਨੂੰ ਸਹਾਇਤਾ?
ਹਾਂ ਹਾਂਜੀ ਵੀਰ ਜੀ, ਜਿਹੜੀ ਸੰਗਤ ਨੇ ਸਾਨੂੰ ਹੈਲਪ ਦਿੱਤੀ ਹੈ, ਉਹ ਕੁਛ ਹੈਲਪ ਸਾਨੂੰ ਮਿਲੀ ਹੈ ਤੇ ਬਾਕੀ ਤੇ ਹਜੇ ਨਹੀਂ।
ਹੋਰ ਕੋਈ ਜਥੇਬੰਦੀ ਤੁਹਾਡੀ ਸਹਾਇਤਾ ਕਰ ਰਹੀ ਹੈ ਅੱਜ ਕੱਲ੍ਹ?
ਨਹੀਂ ਭਾਜੀ, ਦਲਜੀਤ Singh ਤੇ ਹੁਣ ਅੰਦਰ ਨੇ
ਹਾਂਜੀ
ਤੇ ਬਾਕੀ ਇਹ Sikh ਸੰਗਤਾਂ ਨੇ ਜੋ ਵੀ ਸਾਨੂੰ ਸਹਿਯੋਗ ਦਿੱਤਾ ਹੈ
ਹਾਂਜੀ, ਅੱਛਾ,
ਬੇਟੀ ਦੇ ਇਲਾਜ ਵਾਸਤੇ, ਉਹੀ।
ਠੀਕ ਹੈ ਬੀਬੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸੰਗਤਾਂ ਨੂੰ ਦੱਸਣ ਵਾਸਤੇ, ਕਿਉਂਕਿ India ਦੇ ਵਿੱਚ ਇਸ ਵੇਲੇ ਤਕਰੀਬਨ ਇੱਕ ਵਜਾ ਹੋਇਆ ਹੈ ਤੇ ਜੋ ਵੀ ਤੁਸੀਂ ਖਬਰ ਦੱਸੀ ਹੈ ਬੜੀ ਇਹ ਦਰਦਨਾਕ ਖਬਰ ਹੈ ਕਿ ਭਾਈ Bakhshish Singh ਜਿਨ੍ਹਾਂ ਨੂੰ ਨਾਭੇ ਜੇਲ੍ਹ ਦੇ ਵਿੱਚ ਕੈਦ ਰੱਖ ਕੇ ਉਹਨਾਂ ਦੇ ਹਾਲਾਤ ਬੜੀ ਹੀ ਗੰਭੀਰ ਹੈ। ਜਿਹੜੇ ਸੂਚਨਾਵਾਂ ਉਹਨਾਂ ਤੋਂ ਪਤਾ ਲੱਗਾ ਕਿ ਸੋ ਸਲੋ ਪੋਇਜ਼ਨ ਕੀਤਾ ਜਾ ਰਿਹਾ ਹੌਲੀ ਹੌਲੀ। ਧੰਨਵਾਦ ਬੀਬੀ ਤੁਹਾਡਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੋ ਇਹੋ ਜਿਹੇ ਹਾਲਾਤ ਆ ਤੁਹਾਡੇ ਸਾਹਮਣੇ ਹੈ ਕਿ Singh ਜੇ ਆਪਣੇ ਧਰਮ ਵਾਸਤੇ ਖੜੇ ਨੇ,
ਜੀ।
ਉਹਦੇ ਉੱਤੇ ਜਿਹੜਾ ਉਹ ਦਸਮ ਪਾਤਸ਼ਾਹ ਦੀ ਨਕਲ ਕਰਦਾ ਹੈ, ਸਭ ਕੁਝ ਕਰਦਾ ਹੈ, ਬਲਾਤਕਾਰ ਦੇ ਕੇਸ, ਉਹਦਾ ਕਤਲ ਕੇਸ ਪਾਏ ਗਏ ਨੇ, ਉਹਨਾਂ ਨੂੰ ਹਾਲੇ ਤੱਕ ਚਾਰਜ ਨਹੀਂ ਕੀਤਾ। ਉਹਨਾਂ ਦੀ ਵੀਡੀਓ ਰਾਹੀਂ ਕਾਨਫਰੰਸਾਂ ਕਰਕੇ ਉੱਥੇ ਹੀ ਪੇਸ਼ੀ ਹੋ ਜਾਂਦੀ ਹੈ। ਹੈਂ ਤੇ ਆਹ ਜਿਹੜਾ Bakhshish Singh ਫੜਿਆ ਹੋਇਆ,
ਇਹ ਡਾਕਟਰ Sahib, ਜਦੋਂ ਇੱਥੇ ਹਮਲਾ ਹੋਇਆ ਨਾ ਸਿਰਸੇ ਵਾਲੇ ਤੇ ਦੋ ਹਜ਼ਾਰ ਅੱਠ ਦੇ ਵਿੱਚ,
ਹਾਂ ਹੂੰ
ਉਦੋਂ ਨਾ ਇਹਦਾ ਕੋਈ ਬੰਦਾ ਨਹੀਂ ਮਰਿਆ, ਨਾ ਕੋਈ ਜ਼ਖਮੀ ਹੋਇਆ, ਇਹਦਾ ਕੁੱਤਾ ਵੀ ਨਹੀਂ ਮਰਿਆ ਇੱਥੋਂ ਤੱਕ ਕਿ ਕੁੱਤਾ ਵੀ ਮਰ ਜਾਂਦਾ, ਉਹ ਵੀ ਨਹੀਂ ਮਰਿਆ ਕੋਈ ਇਹ ਸਰਸੇ ਵਾਲੇ ਦਾ।
ਹੂੰ ਹੂੰ ਠੀਕ ਹੈ।
ਪਰ ਉਹਦੇ ਐਵਜ ਦੇ ਵਿੱਚ ਦੋ ਸੌ ਤੋਂ ਵੱਧ Sikh ਨੌਜਵਾਨਾਂ ਨੂੰ ਫੜ ਕੇ ਤਸ਼ੱਦਦ ਕੀਤਾ ਗਿਆ ਤੇ ਤਿੰਨ Sikh ਬੀਬੀਆਂ ਦੇ ਕੇਸ ਪਾਏ ਗਏ, ਬੀਬੀ ਪ੍ਰਵੀਨ Kaur ਜਿਹਨਾਂ ਵਿੱਚ ਸ਼ਾਮਲ ਸੀਗੀ, ਤੇ ਤਕਰੀਬਨ ਪੰਦਰਾਂ ਸਿੰਘਾਂ ਤੇ ਇਹਦੇ ਕਾਤਲਾਨਾ ਕੇਸ ਜਿਹੜਾ ਨਾ ਉਹ ਦਰਜ ਕੀਤਾ ਜਾ ਚੁੱਕਾ, ਜਿਹਨਾਂ ਵਿੱਚ ਬਾਬਾ Bakhshish Singh ਇਹ ਮੁੱਖ ਦੋਸ਼ੀ ਬਣਾਇਆ ਉਹਨਾਂ ਨੇ।
ਹੂੰ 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 ਹੂੰ
ਔਰ ਜਿਹੜਾ ਟਰੱਕ ਮੌਕੇ ਤੋਂ ਬਰਾਮਦ ਕੀਤਾ ਗਿਆ ਉਹ ਭਾਈ ਮਹਿੰਦਰ Singh ਦਾ ਟਰੱਕ ਸੀਗਾ, ਜਿਹੜਾ ਕਿ ਉਹਨੇ ਆਪਣੀ ਜ਼ਮੀਨ ਤੇ ਕਰਜ਼ਾ ਚੁੱਕ ਕੇ ਖਰੀਦਿਆ ਹੋਇਆ ਸੀ, ਜਿਹਦੇ ਨਾਲ ਉਹ ਆਪਣਾ ਰੁਜ਼ਗਾਰ ਕਰਦਾ ਸੀ। ਉਹ ਟਰੱਕ ਤਿੰਨ ਸਾਲ ਸਾਢੇ ਤਿੰਨ ਸਾਲ ਹੋ ਗਿਆ ਟਰੱਕ ਅੰਦਰ ਆ, ਉਹ ਜ਼ਮੀਨ ਦੀ ਉਹਨਾਂ ਦੀ ਕੁਰਕੀ ਦੇ ਆਰਡਰ ਆ ਚੁੱਕੇ ਆ। ਉਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਆ Singh, ਤੇ ਉਹਦੀ ਜਿਹੜੀ ਪਤਨੀ ਆ ਬੀਬੀ ਦਲਜੀਤ Kaur, ਉਹ ਕੈਂਸਰ ਤੋਂ ਪੀੜਤ ਹੈ, ਗਲੇ ਦਾ ਕੈਂਸਰ ਆ ਉਹਨੂੰ।
ਹੂੰ
ਤੇ ਬਾਬਾ Bakhshish Singh ਜਿਹੜਾ, ਇਹਨਾਂ ਦੀ ਬੱਚੀ ਚੌਦਾਂ ਸਾਲ ਦੀ, ਉਹ ਬਲੱਡ ਕੈਂਸਰ ਉਹਨੂੰ ਉਹ ਤੋਂ ਪੀੜਤ ਆ। ਤੇ ਹੁਣ ਇਹਨਾਂ ਦੇ ਜਿਹੜਾ ਲੱਤ ਚੋਂ ਕਹਿੰਦੇ ਦਰਦ ਉੱਠਦਾ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ, ਤੇ ਸਿਰ ਨੂੰ ਸਿੱਧਾ ਦਰਦ ਜਾਂਦਾ, ਉਸ ਵੇਲੇ ਬੇਹੋਸ਼ ਹੋ ਜਾਂਦਾ।
ਹੂੰ ਹੂੰ ਹੂੰ
ਤੇ ਜਿਹੜਾ ਇਹਨਾਂ ਦਾ ਬੀ ਪੀ ਆ ਉਹ ਬਹੁਤ ਜ਼ਿਆਦਾ ਲੋ ਪੋਜੀਸ਼ਨ ਤੇ ਚਲੇ ਜਾਂਦਾ, ਤੇ ਹਰ ਹਰ ਇੱਕ ਬੰਦੇ ਨੂੰ ਸ਼ੱਕ ਆ ਭਈ ਜਿਹੜਾ ਇਹਨੂੰ ਖਾਣਾ ਦਿੰਦੇ ਆ ਨਾ ਉਹਦੇ ਵਿੱਚ ਉਹ ਸਲੋ ਪੋਇਜ਼ਨ ਪਾਉਂਦੇ ਆ, ਉਹ ਤਾਂ ਕਿ ਹੌਲੀ ਹੌਲੀ ਇਹਦੀ ਮੌਤ ਹੋ ਜਾਵੇ ਤੇ ਇਹਦੇ ਕਾਰਨ ਵੀ ਸਾਹਮਣੇ ਨਾ ਆਉਣ। ਤੇ
ਸੋ ਇਹ ਜੋ ਕੁਛ ਸਾਹਮਣੇ ਤੁਸੀਂ ਅੱਖਾਂ ਨਾਲ ਦੇਖਿਆ ਹੈ ਕਿ ਦੋ ਸੌ ਤੋਂ ਉੱਤੇ ਬੰਦੇ ਤਸ਼ੱਦਦ ਕਰਕੇ ਉਹਨਾਂ ਤੋਂ ਆ ਜੋ ਭਾਈ ਬਾਬਾ Bakhshish Singh ਮੁੱਖ ਉਹਨਾਂ ਤੋਂ ਮੁਖੀ ਹੈ, ਉਹਨਾਂ ਦਾ ਉਹਨਾਂ ਨੂੰ ਸਲੋਲੀ ਸਲੋਲੀ ਹੌਲੀ ਹੌਲੀ ਕਰਕੇ ਉਹਨੂੰ ਮਾਰ ਰਹੇ ਨੇ।
ਤੇ ਦੂਜੇ ਪਾਸੇ ਉਹ ਤਿੰਨਾਂ ਤਿੰਨ ਬੰਦਿਆਂ ਦਾ ਉਹ ਕਾਤਲ ਆ ਸ਼ਰੇਆਮ, ਤਿੰਨ Sikh ਸ਼ਹੀਦ ਕੀਤੇ ਆ ਉਹਨੇ।
ਹਾਂ ਜੀ,
ਉਹ ਤੋਂ ਪਹਿਲਾਂ ਛਤਰਪਤੀ ਪੱਤਰਕਾਰ ਉਹ ਉਹਨੇ ਮਾਰਿਆ, ਉਹ ਤੋਂ ਬਾਅਦ ਇੱਕ ਦੋ ਸਾਧਵੀਆਂ ਮਾਰੀਆਂ ਉਹਨੇ, ਉਹ ਤੇ ਉਹਨੂੰ ਕੋਈ ਗ੍ਰਿਫਤਾਰੀ ਨਹੀਂ ਹੋਈ।
ਆਪਣੇ ਕੋਲ ਇੱਥੇ ਆਪਣੇ ਬੇਅੰਤ Singh, ਭਾਈ ਬੇਅੰਤ Singh ਇੱਥੇ ਆ ਕੇ ਜਿਹੜਾ ਉਹਦਾ ਬੋਡੀਗਾਰਡ ਸੀਗਾ, ਉਹ ਅੱਖੀਂ ਹਾਲ ਦੱਸਦਾ ਗਿਆ ਵੀ ਉੱਥੇ ਕੀ ਹੁੰਦਾ, ਉਹਦਾ ਬਾਲ ਨਹੀਂ ਵਿੰਗਾ ਹੋ ਰਿਹਾ।
ਹਾਂਜੀ
ਦੂਸਰੇ ਪਾਸੇ ਇਹੋ ਜਿਹੇ ਜਿਹੜੇ ਬੇਕਸੂਰੇ Singh ਇੱਕ ਨਹੀਂ ਦੋ ਨਹੀਂ ਜਾਂ ਦੋ ਸੌ ਤੇ ਤਸ਼ੱਦਦ ਕਰਕੇ ਫਿਰ ਜਿਹਦਾ ਉਹ ਟਰੱਕ ਹੈ ਉਹਦਾ ਕਾਨ ਬੱਚਾ ਇੱਕ ਕੀਤਾ ਪਿਆ ਕੀਤਾ ਕੀਤਾ ਗਿਆ ਹੈ। ਤੇ ਇਹ ਜਿਹੜੇ ਸਾਰੇ ਸਵਾਲ ਉੱਠਦੇ ਨੇ ਇਹ ਸਵਾਲ ਬਾਰ ਬਾਰ ਪੁੱਛਦੇ ਨੇ ਕਿ Sikh ਚੁਰਾਸੀ ਭੁੱਲ ਜਾਣ ਆ, ਉਹਦਾ ਜਵਾਬ ਉਹੀ ਚੱਲ ਰਿਹਾ ਨਾ ਦੌਰ।
ਹੂੰ ਭੁੱਲ ਜਾਂਦੇ। ਡਾਕਟਰ Sahib, ਜੇ ਤਾਂ Sikh ਹੁਣ ਜੇ ਉੜੀਸਾ ਵਿੱਚ ਹੜ੍ਹ ਆ ਜਾਂਦਾ ਜਾਂ ਗੁਜਰਾਤ ਵਿੱਚ ਭੁਚਾਲ ਆ ਜਾਂਦਾ, ਉਹਨਾਂ ਦੀ ਮਦਦ ਕਰਦੇ ਬਹੁਤ ਚੰਗੇ Sikh, ਬੜੇ ਚੰਗੇ ਆ ਬਈ, ਬਹੁਤ ਦਾਨੀ ਪੁਰਸ਼ ਆ ਇਹ।
ਹੂੰ
ਤੇ ਜੇ ਹੁਣ ਆਪਣੇ ਭਰਾਵਾਂ ਦੀ ਮਦਦ ਕਰ ਜੇਲ੍ਹ ਵਿੱਚ ਬੈਠਿਆਂ ਦੀ, ਤੇ ਉਹਨਾਂ ਨੂੰ ਫੜ ਕੇ ਅੰਦਰ ਕਰ ਦਿੰਦੇ ਆ।
ਹੂੰ
ਹੁਣ ਭਾਈ ਦਲਜੀਤ Singh ਬਿੱਟੂ ਤੇ ਉਹਦੇ ਬਾਰਾਂ ਬੰਦੇ ਉਹਦੇ ਨਾਲ ਦੇ ਫੜ ਕੇ ਅੰਦਰ ਕਰਤੇ ਉਹ ਨਹੀਂ ਪਿਛਲੇ ਡੇਢ ਸਾਲ ਪਹਿਲਾਂ, ਦੋ ਸਾਲ ਹੋ ਚੁੱਕੇ। ਉਹਨਾਂ ਦਾ ਕਸੂਰ ਕੀ ਸੀ? ਇਹੀ ਸੀਗਾ ਕਿ ਉਹ ਜੇਲ੍ਹਾਂ ਵਿੱਚ ਬੰਦ ਬੰਦਿਆਂ ਦੀ ਪੈਰਵੀ ਕਰਦੇ ਸੀ ਤੇ ਸ਼ਹੀਦ ਪਰਿਵਾਰਾਂ ਦੀ ਮਦਦ ਆਪ ਕਰਦੇ ਸੀ, ਆਪਣੇ ਦੋਸਤਾਂ ਤੋਂ ਬਾਹਰੋਂ ਕਰਵਾਉਂਦੇ ਸੀ।
ਹੂੰ ਤੇ ਭਾਈ ਬਿੱਟੂ ਉਦੋਂ ਦਾ ਤਕਰੀਬਨ ਦਾ ਜਦੋਂ ਦਾ ਉਹ ਅੰਦਰ ਹੀ ਆ।
ਹਾਂਜੀ ਹਾਂਜੀ ਛੱਬੀ ਅਗਸਤ ਨੂੰ ਦੋ ਸਾਲ ਉਹਨਾਂ ਨੂੰ ਹੋ ਜਾਣੇ ਜੇਲ੍ਹ ਦੇ ਵਿੱਚ,
ਹਾਂਜੀ, ਕੋਈ ਕਾਜ ਕੋਈ ਚਾਰਜ ਨਹੀਂ, ਕੋਈ ਕੇਸ ਨਹੀਂ।
ਤੇ ਕੋਈ ਹਾਂਜੀ ਕੋਈ ਚਾਰ ਦਿਨ ਪ੍ਰੂਫ ਹੋਇਆ।
ਤੇ ਤੇ ਇੱਕ ਆਪਾਂ ਕਾਲ ਲੈ ਲਈਏ ਉਸ ਤੋਂ ਲਾਸਟ ਕਾਲ। ਹੈਲੋ,
ਹਾਂਜੀ ਹਾਂਜੀ ਡਾਕਟਰ Sahib, ਸਤਿ Shri ਅਕਾਲ ਜੀ।
ਸਤਿ Sri ਅਕਾਲ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ Sahib, ਆਪਾਂ ਮੈਂ ਵਾਹਿਗੁਰੂ Khalsa, ਟਾਈਮ ਨਹੀਂ ਬਰਬਾਦ ਕਰਦੇ ਤੁਹਾਡਾ ਕਿਉਂਕਿ ਟਾਈਮ ਹੁੰਦਾ ਜਾ ਰਿਹਾ।
ਸ਼ੁਭ ਨਾਮ ਕੀ ਜੀ?
ਬਲਦੇਵ Singh ਵਿਲਨਹਾਲ ਤੋਂ ਬੋਲਦਾ ਜੀ।
ਹਾਂਜੀ, ਭਾਈ ਬਲਦੇਵ Singh Ji, ਕੀ ਕਹਿਣਾ ਚਾਹੋਗੇ
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਟਾਈਮ ਨਹੀਂ ਬਰਬਾਦ ਕਰਦੇ ਕਿਉਂਕਿ ਟਾਈਮ ਵੀ ਹੁੰਦਾ ਜਾ ਰਿਹਾ। ਅਸੀਂ ਚੁਰਾਸੀ ਨੂੰ ਭੁੱਲੇ, ਅੱਜ ਦਾ ਮੁੱਦਾ ਇਹ ਆ
ਜੀ? ਹਾਂਜੀ ਹਾਂਜੀ।
ਵੀ ਚੁਰਾਸੀ ਨੂੰ ਭੁੱਲ ਜਾਓ, ਅਸੀਂ ਚੁਰਾਸੀ ਨੂੰ ਭੁੱਲ ਜਾਣਾ। ਇੰਦਰਾ ਗਾਂਧੀ ਦੀ ਕਬਰ ਬਣਾਈ, ਉਹਨੂੰ ਢਾਹ ਕੇ ਉੱਥੇ ਗਰੀਬਾਂ ਦੇ।